ਇਸ ਕਰਕੇ ਚਿੱਟੇ ਜਿਨ ਕੇ ਕੱਪੜੇ, ਇਹਨਾਂ ਤੇ ਅਟੈਕ ਕੀਤਾ, ਜੋਗੀ ਤੇ ਨਹੀਂ ਕੀਤਾ ਇਹੋ ਜਿਹਾ ਅਟੈਕ ਕਿਤੇ। ਜੋਗੀ ਤੇ ਇਹੋ ਜਿਹਾ ਕਿਤੇ ਅਟੈਕ ਨਹੀਂ ਕੀਤਾ। ਚਿੱਟੇ ਜਿਨ ਕੇ ਕੱਪੜੇ ਮੈਲੇ ਚਿੱਤ, ਚਿੱਤ ਮੈਲੇ ਨੇ, ਕਠੋਰ ਜੀਉ, ਕਠੋਰ ਨੇ, ਨਿਰਦਈ ਨੇ, ਦਇਆ ਨਹੀਂ ਹੈ ਇਹਨਾਂ 'ਚ। ਦਇਆ ਨਹੀਂ ਬਿਲਕੁਲ ਹੁੰਦੀ ਇਹਨਾਂ ਸੰਤਾਂ 'ਚ। ਮੈਲੇ ਚਿੱਤ ਕਠੋਰ ਜੀਉ, ਤਿਨ ਮੁਖ ਨਾਮ, ਨਾਮ ਉਹਨਾਂ ਦੇ ਮੂੰਹ 'ਚ ਹੁੰਦਾ ਗਿਆਨ। ਮੂੰਹ ਨਾਲੇ ਜਪਦੇ ਨੇ। ਟੋਕੇ ਵਾਲੀ ਮਸ਼ੀਨ ਦੇ ਮੂੰਹ 'ਚ ਹੁੰਦਾ ਰੁੱਗ, ਪੇਟ ਨਹੀਂ ਹੁੰਦਾ ਟੋਕੇ ਵਾਲੀ ਮਸ਼ੀਨ ਦੇ। ਪੇਟ ਮੈਸਾਂ ਦੇ 'ਚ ਪੈਂਦਾ, ਦੁੱਧ ਉਹੀ ਦਿੰਦੀਆਂ ਨੇ। ਅੰਦਰ ਜਾਂਦਾ ਟੋਕੇ ਵਾਲੀ ਮਸ਼ੀਨ ਦੇ ਪੱਠੇ, ਜੇ ਅੰਦਰ ਜਾਣ ਤਾਂ ਦੁੱਧ ਨਾ ਪੈਦਾ ਹੋ ਜਾਏ ਉੱਥੇ। ਪਰ ਇਹਨਾਂ ਦੇ ਮੂੰਹ 'ਚ ਹੈ, ਇਹਦਾ ਟੋਕਾ ਕਰਦੇ ਨੇ। ਮਸ਼ੀਨ ਹੈ, ਪੱਠੇ ਕੁਤਰਦੇ ਆ, ਟਰਾਲੀ ਕੁਤਰਦੇ ਨੇ, ਦੁੱਧ ਵੀ ਦਿੰਦੀ ਹੈ ਕਿਤੇ। ਸਮਾਂ ਤੇਲ ਲਾਉਣਾ ਪੈਂਦਾ। ਇਹ ਤਾਂ ਉਹੀ ਨੇ। ਦੁੱਧ ਤਾਂ ਜਿਹੜਾ ਖਾਊ, ਹਜਮ ਕਰੂ, ਉਹ ਦਊ। ਜੇ ਕੋ ਖਾਵੈ ਤਿਸ ਕਾ ਹੋਇ ਉਧਾਰੋ।
ਜੇ ਕੋ ਭੁੰਚੈ।
ਇਹ ਪੜ੍ਹਦੇ ਨੇ ਮੂੰਹ ਨਾਲੇ ਬਾਣੀ, ਅੰਦਰ ਨਹੀਂ ਜਾਣ ਦਿੰਦੇ। ਤਿਨ ਮੁਖ ਨਾਮ ਨਾ ਉਪਜੈ, ਉਪਜੂਗੀ? ਉਹ ਜੋ ਦੁੱਧ ਕਿਵੇਂ ਪੈਦਾ ਹੋ ਜਾਊਗਾ? ਦੂਜੇ ਵਿਆਪੈ ਚੋਰ ਜੀਉ, ਇਹ ਤਾਂ ਮਾਇਆ, ਅੰਦਰ ਤਾਂ ਇਹਨਾਂ ਦੇ ਦੂਜਾ ਕੁਛ ਹੈ, ਸੌਦਾ ਮਾਇਆ ਵਾਲਾ ਅੰਦਰ ਤਾਂ। ਅੰਦਰ ਤਾਂ ਕਲਕਾਤੀ ਹੈ, ਅੰਦਰ ਕਲਕਾਤੀ ਹੈ। ਅੰਦਰੋਂ ਕਸਾਈ ਨੇ, ਕਠੋਰ ਨੇ, ਨਿਰਦਈ ਨੇ, ਕਲਕਾਤੀ ਰਾਜੇ ਕਸਾਈ। ਅੰਦਰੋਂ ਸਾਰੇ ਕਸਾਈ ਨੇ। ਇਹ ਨਹੀਂ ਦੇਖਦੇ ਵੀ ਇਹਦਾ ਤਾਂ ਦਿਵਾਲਾ ਨਿਕਲਿਆ ਹੋਇਆ, ਟਰੈਕਟਰ ਦੀ ਕਿਸ਼ਤ ਨਹੀਂ ਗਈ, ਵਿਆਹ ਨਹੀਂ, ਉਹ ਕਹਿੰਦੇ 10 ਬੋਰੀਆਂ ਲੈ ਕੇ ਜਾਵਾਂਗੇ ਅਸੀਂ ਤੇਰੀਆਂ। ਕਾਰ ਸੇਵਾ ਵਾਲੇ ਕਸਾਈ ਨੇ। ਕਸਾਈ ਨੇ ਤਾਂ ਹੋਰ ਕੀ। ਲੋਕ ਆਤਮ ਹੱਤਿਆ ਕਰਦੇ ਨੇ। ਇਹ ਕਹਿੰਦੇ ਨੇ ਤੈਨੂੰ ਚਾਰ ਬੋਰੀਆਂ ਸੱਟੀਆਂ ਚਾਰੇ ਦੇ, ਉਹਦੇ ਚਾਹੇ ਡਰਦੇ ਨੇ ਲੋਕ, ਡਰਦੇ। ਇਹ ਕਸਾਈ ਨੇ ਸਭ। ਸਭ ਤੋਂ ਜ਼ਿਆਦਾ ਕਰਜ਼ਾ ਪੰਜਾਬ ਤੇ ਹੈ, ਸਭ ਤੋਂ ਜ਼ਿਆਦਾ ਪੈਸਾ ਬਰਬਾਦ ਇਹਨਾਂ ਨੇ ਕਰਤਾ ਪੰਜਾਬ ਦਾ, ਗੁਰਦੁਆਰਿਆਂ ਤੇ। ਔਰ ਸਿੱਖੀ ਖਤਮ ਹੋ ਗਈ। ਜਿੱਦਣ ਦੇ ਗੁਰਦੁਆਰੇ ਵਧੀਆ ਬਣੇ, ਉਦਣ ਦੀ ਸਿੱਖੀ ਖਤਮ ਹੋਈ। ਕਿਉਂ ਹੋ ਗਈ ਬਈ? ਸਿੱਖੀ ਕਾਹਤੇ ਖਤਮ ਹੋ ਗਈ? ਲੋਕਾਂ ਨੇ ਤਾਂ ਬੜਾ ਪੁੰਨ ਕੀਤਾ ਹੈ, ਦਾਨ ਕੀਤਾ ਹੈ, ਕਰਜ਼ਈ ਕਾਹਤੇ ਹੋ ਗਏ? ਆਤਮ ਹੱਤਿਆ ਕਾਹਤੇ ਕਰਦੇ ਨੇ? ਗੁਰੂ ਤੋਂ ਕਿਉਂ ਨਹੀਂ ਮਿਲਿਆ ਇਹਨਾਂ ਨੂੰ? ਸਭ ਝੂਠੇ ਨੇ। ਗੁਰਮਤਿ ਦਾ ਕੋਈ ਗਿਆਨ ਨਹੀਂ ਕਿਸੇ ਨੂੰ।
ਭਰਮ ਉਹ ਤਾਂ ਕਬਰਾਂ ਤੇ ਜਾਣ ਵਾਲੇ ਆਂਦੇ ਵੀ ਪੂਰੇ ਹੋ ਜਾਂਦੀ ਸੁੱਖਾਂ, ਕਬਰਾਂ ਤੇ ਦੇਈ ਜਾਂਦੇ ਨੇ। ਤੁਸੀਂ ਕਬਰਾਂ ਦੇ ਬਰਾਬਰ ਬਣਾਤਾ ਗੁਰੂ ਨੂੰ, ਕਬਰ ਦੇ ਬਰਾਬਰ ਬਣਾਤਾ। ਕਬਰਾਂ ਤੇ ਚੜਾਵੇ ਚੜ੍ਹਦੇ ਨੇ, ਕਹਿੰਦੇ ਸਾਨੂੰ ਇੱਥੋਂ ਮੁੰਡਾ ਮਿਲਿਆ, ਉਹਦੇ ਬਰਾਬਰ ਇਧਰੋਂ ਵੀ ਮਿਲ ਗਿਆ, ਉਧਰੋਂ ਵੀ ਮਿਲ ਗਿਆ, ਬਰਾਬਰ ਹੋ ਗਈ ਗੱਲ ਤਾਂ ਫਿਰ। ਇਹ ਸਾਰਾ ਭਰਮ ਜਾਲ ਹੈ। ਦੂਜੇ ਵਿਆਪੈ ਚੋਰ ਜੀਉ, ਸੇ ਮੂਲ ਨਾ ਬੁੱਝੈ ਆਪਣਾ। ਸੰਤ ਨੇ ਕੀ ਬੁੱਝਣਾ ਸੀ, ਸਿੱਖ ਨੇ ਕੀ ਬੁੱਝਣਾ ਸੀ? ਆਪਣਾ ਮੂਲ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਕਰਨਾ ਤਾਂ ਇਹ ਸੀ। ਤੂੰ ਜੰਮਿਆ ਕਿੱਥੋਂ ਹੈ, ਤੇਰਾ ਮਾਂ ਬਾਪ ਕੌਣ ਹੈ? ਮੂਲ ਹੁੰਦਾ ਜਿੱਥੋਂ ਪੈਦਾ ਹੋਇਆ ਕੋਈ। ਮੂਲ ਉਹੀ ਹੈ ਜਿੱਥੋਂ ਕਿਸੇ ਦੀ ਪੈਦਾ ਹੋਇਆ। ਸੇ ਮੂਲ ਨਾ ਬੁੱਝੈ ਆਪਣਾ, ਸੇ ਪਸ਼ੂਆ ਸੇ ਢੋਰ ਜੀਉ। ਉਹ ਪਸ਼ੂ ਨੇ, ਡੰਗਰ ਨੇ। ਇਹ ਸਾਰੇ ਸੰਤ ਪਸ਼ੂ ਡੰਗਰ ਨੇ, ਚਿੱਟੇ ਕੱਪੜਿਆਂ ਵਾਲੇ। ਗੁਰਬਾਣੀ ਕਹਿੰਦੀ, ਗੁਰਬਾਣੀ ਇਹ ਕਹਿੰਦੀ ਇਹਨਾਂ ਵਾਸਤੇ। ਜੇ ਨਹੀਂ ਕੋਈ ਡੰਗਰ ਸਾਬਤ ਕਰੇ ਮੈਂ ਡੰਗਰ ਨਹੀਂ। ਅੱਜ ਲੋੜ ਹੈ ਇਮਤਿਹਾਨ ਦਵੇ ਜਿਹਨੇ ਪਾਸ ਹੋਣਾ, ਜਿਹਨੇ ਪਾਸ ਹੋਣਾ ਇਮਤਿਹਾਨ ਦਵੇ, ਲਿਹਾਜ਼ ਕੋਈ ਨਹੀਂ ਹੈ ਕਿਸੇ ਦੀ। ਇਮਤਿਹਾਨ ਲੈ ਸਕਣ, ਲੈਣ ਵਾਲੇ ਆ ਗਏ, ਇਮਤਿਹਾਨ ਲੈਣ ਵਾਲੇ ਆ ਗਏ। ਇਹ ਲੈ ਲਓ ਇਮਤਿਹਾਨ ਪਹਿਲਾਂ ਵੀ ਅਸੀਂ ਇਮਤਿਹਾਨ ਲੈਣ ਦੇ ਕਾਬਲ ਹਾਂ। ਪਹਿਲਾਂ ਇਹ ਦੇਖ ਲਓ, ਇਕੱਠੇ ਹੋ ਕੇ ਸਾਰੇ, ਇਕੱਠੇ ਹੋ ਕੇ ਸਾਰੇ ਦੇਖ ਲਓ ਵੀ ਅਸੀਂ ਇਮਤਿਹਾਨ ਲੈਣ ਦੇ ਕਾਬਲ ਹਾਂ ਜਾਂ ਨਹੀਂ।